ਹੈਲੋ, ਇਹ film ਤੁਹਾਨੂੰ ਦੇਖਣ ਤੋਂ ਪਹਿਲਾਂ ਤੁਹਾਨੂੰ ਦੱਸੀਏ ਕਿ ਇਹ ਆਪਣਾ ਜੀਜੇ ਨਾਲ ਵੈਰ ਪਰ part.2 ਤਾਂ ਨਹੀਂ ਆਪਾਂ ਕਹਿ ਸਕਦੇ, ਪਰ ਇਹ ਬਹੁਤ ਛੋਟੀ ਆ, ਛੋਟੀ ਛੋਟੀ ਇਹ film ਆ। ਤੁਸੀਂ ਇਹਨੂੰ ਜਿੰਨਾ ਇੰਜੋਏ ਕਰ ਸਕਦੇ ਹੋ ਉਨਾ ਕਰੋ। ਕੋਈ ਪ੍ਰੋਬਲਮ ਕਰਕੇ ਆਪਾਂ ਜੀਜੇ ਨਾਲ ਵੈਰ ਨਹੀਂ ਕੱਢ ਪਾਏ, ਚਲੋ ਕੋਈ ਗੱਲ ਨਹੀਂ, ਇਸ ਵੀ ਆਪਾਂ ਪਾਰਟ ਤੁਹਾਡੇ ਲਈ film ਕੱਢਾਂਗੇ ਜ਼ਰੂਰ। ਚਲੋ ਤੁਸੀਂ ਇਤਨੇ ਛੋਟੀ ਜੀਜੇ ਨਾਲ ਵੈਰ ਦੇਖੋ, ਤੁਹਾਨੂੰ ਮਜ਼ਾ ਆਇਆ ਤਾਂ ਸਬਸਕ੍ਰਾਈਬ ਕਰਿਓ।
हमारी बाइक चुरा लिया, उसका नाम।
ਰੱਖੜੀਆਂ ਤਾਂ ਆ ਗਿਆ, ਪਰ ਐਤਕੀ ਜੀਜਾ ਨਹੀਂ ਆਇਆ। ਮੈਂ ਉਹਨੂੰ ਇੰਨੇ ਵਾਰ ਕਿਹਾ ਸੀ, ਉਹਨੂੰ ਇੰਨੇ ਵਾਰ ਸਮਝਾਇਆ ਸੀ, ਪਰ ਮੈਂ ਜੀਜੇ ਦੇ ਘਰੇ ਜਾਣਾ ਸੀ, ਪਰ ਮੈਨੂੰ ਸੌ ਮਜਬੂਰੀਆਂ ਕਰਨੀਆਂ ਪੈਂਦੀਆਂ ਨੇ। ਇਹ ਸਾਰੀਆਂ ਭੈਣਾਂ ਨਾ ਮੇਰੇ ਰੱਖੜੀਆਂ ਬੰਨ੍ਹ ਕੇ ਵਗ ਗਈਆਂ। ਇੰਨੀਆਂ ਮੇਰੇ ਭੈਣਾਂ ਨੇ, ਭੂਆ ਦੇ ਕੁੜੀਆਂ ਨੇ, ਸਾਰਿਆਂ ਨੇ ਰੱਖੜੀਆਂ ਬੰਨ੍ਹਤੀਆਂ, ਪਰ ਇੱਕ ਮੇਰੀ ਸਕੀ ਭੈਣ ਨਹੀਂ ਆ ਪਾਈ। ਇਹ ਕਿਵੇਂ ਹੋ ਸਕਦਾ? ਇਹ ਇੱਕ ਉਹਨੂੰ ਉਦੋਂ ਪਤਾ ਲੱਗੂਗਾ ਜਿਸ ਦਿਨ ਮੈਂ ਮਰ ਗਿਆ, ਇੰਨਾ ਤੱਕ ਉਹਨੂੰ ਪਤਾ ਨਹੀਂ ਲੱਗਣਾ। ਹੁਣ ਉਹਨੂੰ ਮੈਂ ਸਮਝਾਵਾਂ ਸਮਝਾਵਾਂ ਕਿਵੇਂ ਯਾਰ? ਹੁਣ ਭੈਣ ਨੂੰ ਉਰੇ ਬੁਲਾਵਾਂ ਕਿ ਮੈਂ ਉੱਥੇ ਆਵਾਂ? ਲੱਗਦਾ ਭੈਣ ਉਰੇ ਆਊਗੀ ਤਾਂ ਫਿਰ ਮੇਰੀ ਬਹੁਤ ਵਧੀਆ ਗੱਲ ਆ। ਹਜੇ ਵੀ ਮੇਰੇ ਕੋਲ ਲੱਗਦਾ ਥੋੜਾ ਟਾਈਮ ਬਚਿਆ। ਹਾਂ, ਹਜੇ ਵੀ ਥੋੜਾ ਟਾਈਮ ਮੇਰੇ ਕੋਲ ਬਚਿਆ, ਉਹ 'ਚ ਮੈਂ ਕੁਝ ਕਰ ਸਕਦਾ ਤਾਂ ਕਰ ਲੂੰ, ਨਹੀਂ ਨਹੀਂ ਫਿਰ ਮੋਹਿਤ ਤੇਰੇ ਤੋਂ ਕੁਛ ਹੋ ਪਾਣਾ। ਕੁਛ ਦਾ ਕੁਛ ਕਰ, ਹੁਣ ਤਾਂ ਨਾ ਕੁਛ ਕਰਨਾ ਪਊਗਾ। ਤੂੰ ਚੁੱਪ ਕਰਕੇ ਬਹਿ ਗਿਆ ਨਾ, ਲੋਕ ਮੇਰੇ ਚਪੇੜੇ ਮਾਰਨਗੇ ਕਿ ਊਂ ਤਾਂ ਇਹਦੀ ਭੈਣ ਆ ਜਾਂਦੀ ਆ ਸੰਧਾਰਾ ਵਾਲੇ ਸਰ ਨੂੰ ਅੱਗੇ ਹੁੰਦੀ ਆ, ਊਂ ਤਾਂ ਇਹਦੀ ਭੈਣ ਕੁਛ ਕਰ ਨਹੀਂ ਸਕਦੀ। ਇਹ ਲੋਕ ਤਾਂ ਨਾ ਦੇ ਦੇ ਕੇ ਮਾਰ ਦੇਣਗੇ। ਮੋਹਿਤ, ਤੈਨੂੰ ਕੁਛ ਕਰਨਾ ਪਊਗਾ। ਹੁਣੇ ਹੀ ਦੇਖਦਾ, ਕੁਛ ਦਾ ਕੁਛ ਕਰਦਾ। ਚੱਲਦਾ ਹੁਣ ਮੈਂ ਯਾਰ, ਹੁਣ ਮੈਂ ਚੱਲਦਾ, ਕਿਉਂਕਿ ਹੁਣ ਮੇਰਾ ਬਹੁਤ ਟਾਈਮ ਮੋਹਿਤ ਵੇਸਟ ਹੋ ਰਿਹਾ ਤੇਰਾ, ਰਾਤ ਵੀ ਬਹੁਤ ਹੋ ਰਹੀ ਆ। ਚੱਲ ਮੋਹਿਤ। ਓਕੇ ਆ ਜਾ।